ਪੰਜਾਬ, ਸਾਡਾ ਸੋਹਣਾ ਪੰਜਾਬ, ਸਾਡਾ ਪਿਆਰਾ ਪੰਜਾਬ, ਜਿੱਥੇ ਲੋਕੀ ਛਿੰਝਾਂ ਪਾਉਂਦੇ, ਹੱਸਦੇ, ਖੇਡਦੇ, ਮੇਲੇ ਤੇ ਮੇਲਿਆਂ ਤੇ ਜਾਂਦੇ, ਜਿੱਥੇ ਹਰੇਕ ਦਾ ਜੀਅ ਲੱਗਦਾ ਆ ਕੇ, ਅੱਜ ਉਸ ਪੰਜਾਬ ਦੀ ਹਾਲਤ ਬਹੁਤ ਵਿਗੜੀ ਹੋਈ ਹੈ। ਕਦੇ ਅਸੀਂ ਕਹਿੰਦੇ ਸਾਂ, ਦੇਸ਼ਾਂ ਚੋਂ ਦੇਸ਼, ਫੁੱਲਾਂ ਚੋਂ ਫੁੱਲ ਗੁਲਾਬ ਨੀ ਸਹੀਓ, ਜਿਵੇਂ ਦੇਸ਼ਾਂ ਚੋਂ ਦੇਸ਼ ਪੰਜਾਬ ਨੀ ਸਹੀਓ। ਇਹ ਕਿਹਾ ਜਾਂਦਾ ਸੀ ਕਿਸੇ ਟਾਈਮ ਤੇ। ਤੇ ਬਹੁਤ ਮਿਲਵਰਤਨ, ਬਹੁਤ ਪਿਆਰ, ਬਹੁਤ ਸਾਂਝੀਵਾਲਤਾ, ਗੁਰੂ ਨਾਨਕ ਦੇਵ ਦੇ ਉਪਦੇਸ਼ਾਂ ਤੇ ਚੱਲਣ ਵਾਲੇ ਲੋਕ, ਰਲ ਮਿਲ ਕੇ ਰਹਿਣ ਵਾਲੇ, ਦੂਜਿਆਂ ਦਾ ਦੁੱਖ ਵੰਡਾਉਣ ਵਾਲੇ, ਇਹੋ ਜਿਹੇ ਲੋਕ ਸਨ ਸਾਡੇ ਦੇਸ਼ ਪੰਜਾਬ ਦੇ। ਖੁੱਲ੍ਹੀਆਂ ਡਿਉਢੀਆਂ ਹੁੰਦੀਆਂ, ਰਲ ਮਿਲ ਕੇ ਬੈਠਦੇ ਲੋਕੀ, ਬੀਬੀਆਂ ਚਰਖਾ ਕੱਤਦੀਆਂ, ਕੋਈ ਉਟੇਰਦੀਆਂ, ਕੋਈ ਕੁਛ ਕਰਦੀਆਂ, ਕੋਈ ਕਢਾਈ ਕਰਦੀਆਂ, ਹਰ ਘਰ ਵਿੱਚ ਵੇਖਿਆ ਜਾਂਦਾ ਸੀਗਾ। ਅੱਜ ਕੀ ਹਾਲ ਹੈ? ਅੱਜ ਸਾਡਾ ਦੇਸ਼ ਦੇ ਵਿੱਚ, ਅੱਜ ਸਾਡੇ ਪੰਜਾਬ ਦੇ ਵਿੱਚ ਨਸ਼ੇ ਵਿਕ ਰਹੇ ਹਨ। ਜਿਹੜੇ ਬੱਚੇ ਨੇ, ਉਹ ਕੰਮ ਕਰਕੇ ਰਾਜੀ ਨਹੀਂ ਹੈਗੇ, ਕਿਰਤ ਕਰਕੇ ਰਾਜੀ ਨਹੀਂ ਹੈਗੇ। ਫਿਰ ਉਹਨਾਂ ਦਾ ਦਿਲ ਨਹੀਂ ਲੱਗਦਾ, ਫਿਰ ਉਹ ਮਾਇਆ ਵੱਲ ਦੌੜਦੇ ਹੈ, ਕਦੇ ਮੋਟਰਸਾਈਕਲ, ਕਦੇ ਵਧੀਆ ਤੋਂ ਵਧੀਆ ਟੈਲੀਫੋਨ। ਟੈਲੀਫੋਨਾਂ ਤੇ ਮਾੜੀਆਂ ਚੀਜ਼ਾਂ ਵੇਖ ਕੇ ਉਹਨਾਂ ਦਾ ਜਿਹੜਾ ਸੁਭਾਅ ਹੈ, ਉਹ ਵੀ ਗੰਦਾ ਹੋ ਜਾਂਦਾ ਹੈ। ਵੱਡਿਆਂ ਦੀ ਇੱਜ਼ਤ ਨਾ ਕਰਨੀ, ਕਿਰਤ ਨਾ ਕਰਨੀ, ਆਪਣੇ ਖੇਤਾਂ ਬੰਨੇ ਨਾ ਜਾਣਾ, ਪਸ਼ੂ ਨਾ ਰੱਖਣੇ, ਤਾਂ ਜਦੋਂ ਜਿਵੇਂ ਰਹੇ ਹੀ ਨਹੀਂ ਕੋਈ, ਜਿਸ ਕਰਕੇ ਜਿਹੜਾ ਜਵਾਨ ਲੋਕੇ ਬੱਚੇ ਨੇ, ਉਹ ਨਸ਼ਿਆਂ ਵੱਲ ਤੁਰ ਪਏ ਨੇ। ਤੇ ਨਸ਼ਿਆਂ ਵੇਚਣ ਵਾਲੇ ਇਸੇ ਨੂੰ ਹੀ ਆਪਣਾ ਕਾਰੋਬਾਰ ਸਮਝ ਬੈਠੇ ਨੇ। ਇਹਦੇ ਵਿੱਚ ਵੀ, ਨਸ਼ਿਆਂ ਦੇ ਵਿੱਚ ਜਿਹੜੇ ਗਲਤਾਨ ਨੇ ਲੋਕ, ਉਹ ਸਾਡੇ ਪੋਲੀਟੀਸ਼ੀਅਨ ਵੀ ਨੇ, ਸਾਡੇ ਪੁਲਿਸ ਵਾਲੇ ਵੀ ਨੇ ਤੇ ਸਾਡਾ ਗੁੰਡਾ ਅਨਸਰ ਵੀ ਹੈ। ਇਹ ਤਿੰਨਾਂ ਦਾ ਗੱਠਜੋੜ ਜਿਹੜਾ ਹੈ, ਇਸ ਨੇ ਪੰਜਾਬ ਦੀ ਤਬਾਹੀ ਲਿਆ ਦਿੱਤੀ ਹੈ। ਛੋਟੀ ਛੋਟੀ ਉਮਰ ਦੇ ਬੱਚੇ ਨਸ਼ਿਆਂ 'ਚ ਲੱਗੇ ਹੋਏ ਨੇ। ਔਰ ਨਸ਼ੇ ਵੇਚਣ ਵਾਲੇ, ਬੜੀ ਅਜੀਬ ਗੱਲ ਹੈ ਕਿ ਉੱਥੇ ਜਾਂਦੇ ਆ ਜਿੱਥੇ ਜਿਹਨਾਂ ਨੂੰ ਪਤਾ ਹੈ ਵੀ ਇੱਥੇ ਅਕੈਡਮੀ ਦੇ ਵਿੱਚ ਉਹ ਬੱਚੇ ਪੜ੍ਹਨ ਆਉਂਦੇ ਹੈ ਜਿਹੜੇ ਅਮੀਰ ਘਰਾਂ ਤੋਂ ਆਉਂਦੇ ਹੈ, ਤੇ ਅਮੀਰ ਘਰਾਂ ਦੇ ਬੱਚੇ ਹੀ ਨਸ਼ਾ ਖਰੀਦ ਸਕਦੇ ਹੈ। ਔਰ ਇਹ ਨਸ਼ੇ ਵੇਚਣ ਵਾਲੇ ਇਹੋ ਜਿਹੀਆਂ ਜਗ੍ਹਾ ਢੂੰਡਦੇ ਰਹਿੰਦੇ ਹੈ ਤੇ ਪਹੁੰਚ ਜਾਂਦੇ ਆ ਉੱਥੇ।
ਅਕੈਡਮੀਆਂ 'ਚ ਪਹੁੰਚ ਜਾਂਦੇ ਆ। ਇਹਦੀ ਇੱਕ ਉਦਘਾਟਨ ਸਾਡੇ ਕੋਲ ਹੈ, ਉਦਾਹਰਨ ਸਾਡੇ ਕੋਲ ਹੈ ਕਿ ਇੱਕ ਸਾਡੇ ਕੋਲ ਇੱਕ ਬੱਚਾ ਆਇਆ ਕਿਸੇ ਸਕੂਲ ਵਿੱਚੋਂ। ਉਹ ਸਕੂਲ ਵਾਲੇ ਜਿਹੜਾ ਬੱਚਾ ਥੋੜ੍ਹਾ ਵਿਗੜਦਾ, ਉਹ ਪਿੰਗਲਵਾੜੇ ਭੇਜ ਦਿੰਦੇ ਹੈ ਔਰ ਉਹ ਕਹਿੰਦੇ ਵੀ ਪਿੰਗਲਵਾੜੇ ਰਹੇਗਾ ਥੋੜ੍ਹੇ ਦਿਨ ਤੇ ਉਹਦਾ ਸੋਚ ਬਦਲ ਜਾਏਗੀ। ਤੇ ਸੋਚ ਬਦਲਣ ਵਾਸਤੇ ਪਿੰਗਲਵਾੜੇ ਸਾਡੇ ਕੋਲ ਨੌਵੀਂ ਜਮਾਤ ਦਾ ਬੱਚਾ ਪਹੁੰਚ ਗਿਆ, ਜਿਹਦੇ ਕਿ ਉਹਨੂੰ ਡਿਊਟੀ ਲਗਾਈ ਗਈ ਸੀ। ਉਹਨੇ ਕੋਈ ਪਾਈਪ ਹੁੰਦੀ ਹੈ ਨਸ਼ੇ ਵਾਲੀ, ਉਹ ਫੜੀ ਗਈ ਸੀ ਉਹਦੇ ਕੋਲੋਂ। ਉਹਦੇ ਮਾਂ ਤੇ ਤਾਈ ਸਾਡੇ ਕੋਲ ਰੋਂਦੇ ਹੀ ਆ ਗਈਆਂ ਤੇ ਉਹ ਬੱਚੇ ਨੂੰ ਹਫ਼ਤਾ ਭਰ ਅਸੀਂ ਪਿੰਗਲਵਾੜੇ ਰੱਖਿਆ, ਉਹ ਬਿਲਕੁਲ ਸੋਚ ਬਦਲ ਗਈ। ਕਹਿਣ ਤੋਂ ਭਾਵ ਇਹ ਹੈ ਕਿ ਇਹ ਅਕੈਡਮੀਆਂ ਵਿੱਚ ਵੀ ਪਹੁੰਚ ਜਾਂਦੇ ਆ ਨਸ਼ੇ ਵੇਚਣ ਵਾਲੇ। ਇਹਨਾਂ ਨੂੰ ਕੋਈ ਨਾ ਕੋਈ ਜਗ੍ਹਾ ਲੱਭਣੀ ਚਾਹੀਦੀ ਹੈ ਜਿੱਥੇ ਕੋਈ ਖਰੀਦਦਾਰ ਹੋਵੇ। ਔਰ ਅੱਜ ਸਾਡੇ ਦੇਸ਼ ਦੀ ਜਿਹੜੀ ਹੈ ਆਰਥਿਕਤਾ, ਉਹਦਾ ਬੁਰਾ ਹਾਲ ਹੈ, ਸਾਡੇ ਪੰਜਾਬ ਦੀ ਆਰਥਿਕਤਾ ਬੁਰਾ ਹਾਲ ਹੈ। ਜਿਹੜੀਆਂ ਘਰੇਲੂ ਦਸਤਕਾਰੀ ਸੀ, ਖਤਮ ਹੋ ਗਈਆਂ। ਉਹਨਾਂ ਦਾ ਕੋਈ ਮਤਲਬ ਵੇਚਣ ਦਾ ਵੀ ਸਾਧਨ ਨਹੀਂ ਹੈਗੇ। ਜਿਵੇਂ ਦਰੀਆਂ, ਖੇਸ ਬਣਾਉਂਦੀਆਂ ਸੀ ਬੀਬੀਆਂ, ਹੋਰ ਬੜੇ ਘਰੇਲੂ ਦਸਤਕਾਰੀ ਹੁੰਦੀ ਸੀ, ਉਹ ਖਤਮ ਕਰ ਦਿੱਤੀ। ਔਰ ਬਾਹਰਲੀਆਂ ਕੰਪਨੀਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਵੀ ਤੁਸੀਂ ਆਓ, 100% ਸਾਡੇ ਕੋਲ ਇੱਥੇ ਤੁਸੀਂ ਆ ਕੇ ਆਪਣੀਆਂ ਫੈਕਟਰੀਆਂ ਲਾਓ। ਔਰ ਅਸੀਂ ਜਿਹੜੀ ਇਹ ਗਲੋਬਲਾਈਜੇਸ਼ਨ ਨੇ ਜੋ ਕੰਮ ਕੀਤਾ ਹੈਗਾ, ਜਿਹੜਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਨੇ ਜਿਹੜਾ ਕੰਮ ਕੀਤਾ, ਜਿਹੜਾ ਗਲੋਬਲਾਈਜੇਸ਼ਨ ਕੰਮ ਕੀਤਾ, ਉਹਨੇ ਬਹੁਤ ਵਿਗਾੜ ਪਾਇਆ। ਬਾਹਰਲੇ ਦੇਸ਼ਾਂ ਤੋਂ ਚੀਜ਼ਾਂ ਮੰਗਵਾ ਮੰਗਵਾ ਕੇ ਅਸੀਂ ਆਪਣੇ ਦੇਸ਼ ਵਿੱਚ ਵੇਚਣੀਆਂ ਸ਼ੁਰੂ ਕਰਤੀਆਂ ਸਸਤੇ ਭਾਅ 'ਤੇ, ਤੇ ਆਪਣੀ ਦਸਤਕਾਰੀ ਨੂੰ ਧੱਕਾ ਮਾਰ ਦਿੱਤਾ। ਜਿਸ ਕਰਕੇ ਜਿਹੜੇ ਬੱਚੇ ਨੇ ਔਰ ਕੁੜੀਆਂ ਕੀ ਮੁੰਡੇ ਕੀ ਵਿਹਲੇ ਹੋ ਗਏ। ਤੋ ਵਿਹਲੇ ਜਿਹੜੇ ਕੁਛ ਨਾ ਕੁਛ ਤਾਂ ਕਰਨਗੇ ਹੀ ਨਾ। ਕਹਿੰਦੇ ਨੇ ਵਿਹਲਿਆਂ ਦਾ ਦਿਮਾਗ ਜਿਹੜਾ ਸ਼ੈਤਾਨ ਦਾ ਘਰ ਹੁੰਦਾ। ਤੋ ਜਿਹੜੇ ਸ਼ੈਤਾਨ ਦਾ ਘਰ ਹੈ ਔਰ ਉੱਥੇ ਬੜੀ ਜਲਦੀ ਪਹੁੰਚ ਜਾਂਦੇ ਨੇ ਵੇਚਣ ਵਾਲੇ ਵੀ, ਉਹਨਾਂ ਨੂੰ ਵੀ ਝੱਟ ਪਤਾ ਲੱਗ ਜਾਂਦਾ। ਜਿਹੜਾ ਅੱਜ ਦਾ ਰੁਝਾਨ ਹੈ ਉਹ ਇਹ ਹੈ ਕਿ ਕੁੜੀਆਂ ਵੀ ਇਸ ਕੰਮ ਵਾਲੇ ਪਾਸੇ ਤੁਰ ਪਈਆਂ ਨੇ, ਔਰ ਥੋੜ੍ਹੀਆਂ ਵੀ ਨਹੀਂ, ਚੰਗੀ ਗਿਣਤੀ ਦੇ ਵਿੱਚ। ਔਰ ਉਸ ਦੇ ਨਾਲ ਦੂਜਾ ਕੰਮ ਦੇਹ ਵਪਾਰ ਸ਼ੁਰੂ ਹੋ ਜਾਂਦਾ ਨਾਲ ਦੀ ਨਾਲ, ਕਿਉਂਕਿ ਨਸ਼ਿਆਂ ਲਈ ਪੈਸੇ ਚਾਹੀਦੇ ਨੇ ਤੇ ਨਸ਼ਿਆਂ ਦਾ ਪੈਸੇ ਕਿੱਥੋਂ ਆਉਣ, ਕੰਮ ਤਾਂ ਕਰਨਾ ਕੋਈ ਨਹੀਂ, ਫਿਰ ਦੇਹ ਵਪਾਰ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਬਹੁਤ ਭੈੜੀਆਂ ਬਿਮਾਰੀਆਂ ਲੱਗ ਜਾਂਦੀਆਂ ਔਰ ਕੁੜੀਆਂ ਫਿਰ ਉਹ ਬਿਮਾਰੀਆਂ ਕੁੜੀਆਂ ਰਾਹੀਂ ਅੱਗੇ ਫੈਲਦੀਆਂ ਨੇ। ਤੋ ਇਸ ਕਰਕੇ ਤਬਾਹੀ ਦਾ ਜਿਹੜਾ ਮੰਜ਼ਰ ਹੈ ਸਾਡੇ ਨਜ਼ਰ ਆ ਰਿਹਾ ਸਾਰੇ ਪਾਸੇ ਪੰਜਾਬ ਦੇ ਵਿੱਚ। ਇਹਦਾ ਕੀ ਇਲਾਜ ਕੀਤਾ ਜਾਵੇ? ਤੋ ਇਹਦਾ ਇਲਾਜ ਇਹੀ ਹੈ ਕਿ ਅਸੀਂ ਆਪਣਾ ਜਿਹੜਾ ਵਿਰਸਾ ਹੈ ਉਹਨੂੰ ਸੰਭਾਲੀਏ, ਆਪਣੇ ਗੁਰੂਆਂ ਦੀਆਂ ਜਿਹੜੀਆਂ ਉਪਦੇਸ਼ ਨੇ ਉਹਨਾਂ ਨੂੰ ਦਿਲ 'ਚ ਵਸਾਈਏ। ਮੇਰੇ ਗੁਰੂ ਨਾਨਕ ਨੇ ਬੜੇ ਸੋਹਣੇ ਤਿੰਨ ਅਸੂਲ ਦਿੱਤੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹਦੇ ਨਾਲ ਜਦੋਂ ਤੁਸੀਂ ਆਪਣੇ ਫਿਜ਼ੀਕਲੀ ਮਿਹਨਤ ਕਰਦੇ ਆ, ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਅਸੀਂ ਕੰਮ ਕਰਦੇ ਹਾਂ, ਤਾਂ ਸਾਨੂੰ ਤਾਕਤ ਮਿਲਦੀ ਹੈ। ਜਿੰਨਾ ਅਸੀਂ ਸਖਤ ਕੰਮ ਕਰਾਂਗੇ, ਓਨੀ ਤਾਕਤ ਸਾਡੇ ਵਿੱਚ ਆਉਂਦੀ ਹੈ। ਔਰ ਇਹ ਤਾਕਤ ਤਾਂ ਹੀ ਆ ਸਕਦੀ ਹੈ ਜੇ ਅਸੀਂ ਹੱਥਾਂ ਨਾਲ ਕੰਮ ਕਰਾਂਗੇ।
ਤੇ ਹੱਥਾਂ ਨਾਲ ਕੰਮ ਕਰਨੋਂ ਅਸੀਂ ਹਟ ਹੀ ਗਏ। ਇਹ ਜਿਹੜਾ ਖੇਤੀਬਾੜੀ, ਜਿਹੜੀ ਰਸਾਇਣਿਕ ਖੇਤੀ ਸ਼ੁਰੂ ਹੋਈ ਹੈ, ਇਹਨੇ ਲੋਕੀ ਉੱਕਾ ਹੀ ਵਿਹਲੇ ਕਰ ਦਿੱਤੇ, ਦਵਾਈਆਂ ਛਿੜਕ ਕੇ ਘਰ ਬਹਿ ਜਾਂਦੇ ਆ, ਕੰਮ ਕਰਦੇ ਹੀ ਕੋਈ ਨਹੀਂ। ਗੁੜ ਅਸੀਂ ਬਣਾਉਣਾ ਨਹੀਂ, ਗੰਨੇ ਬੀਜੇ ਅਸੀਂ ਖੰਡ ਮਿਲ 'ਤੇ ਸੁੱਟ ਆਉਣੇ ਆ, ਵਿਹਲੇ ਦੇ ਵਿਹਲੇ, ਜਿਸ ਕਰਕੇ ਇਹ ਸਾਰੀਆਂ ਅਲਾਮਤਾਂ ਜਿਹੜੀਆਂ ਨੇ ਸ਼ੁਰੂ ਹੋ ਗਈਆਂ ਨੇ ਪੰਜਾਬ ਦੇ ਵਿੱਚ। ਔਰ ਜਦੋਂ ਪਤਾ ਲੱਗਦਾ ਹੈ ਕਿ ਕੁੜੀਆਂ ਇਸ ਕੰਮ 'ਚ ਪੈ ਗਈਆਂ, ਸੱਚੀ ਮੁੱਚੀ ਦਿਲ ਨੂੰ ਡੋਬ ਪੈਂਦੇ ਆ। ਔਰ Pingalwara ਸੰਸਥਾ ਦੇ ਵਿੱਚ ਵੀ ਅਸਰ ਪੈਣਾ ਹੀ ਸੀਗਾ। ਥੋੜ੍ਹੇ ਦਿਨਾਂ ਦੇ ਵਿੱਚ ਹੀ ਦੋ ਕੁੜੀਆਂ ਸਾਡੇ ਕੋਲ ਆਈਆਂ ਜਿਹੜੀਆਂ ਕਿ ਨਸ਼ੇ ਕਰਦੀਆਂ ਸੀ। ਇੱਕ ਦੀ ਤਾਂ ਆਉਂਦੇ ਹੀ ਥੋੜ੍ਹੀ ਦੇਰ ਬਾਅਦ ਹੀ ਮੌਤ ਹੋ ਗਈ ਤੇ ਦੂਜੀ ਦਾ ਸਾਰਾ ਸਰੀਰ ਵਿੰਨ੍ਹਿਆ ਪਿਆ ਸੀ, ਜਿਵੇਂ ਕਿ ਮੁੰਡਿਆਂ ਦਾ ਵਿੰਨ੍ਹਿਆ ਹੁੰਦਾ ਟੀਕੇ ਲਾ ਲਾ ਕੇ, ਸਾਰੇ ਸਰੀਰ 'ਤੇ ਜ਼ਖਮ ਹੋਏ ਪਏ ਹੈ। ਔਰ ਜਦੋਂ ਉਹਨੂੰ ਪੁੱਛਿਆ ਵੀ ਕਿੱਦਾਂ ਹੋਇਆ, ਤੇ ਕਹਿੰਦੀ ਮੈਂ ਡਾਂਸ ਗਰੁੱਪ ਵਿੱਚ ਸੀਗੀ, ਉੱਥੇ ਮੈਨੂੰ ਨਸ਼ੇ ਲੱਗ ਗਏ ਤੇ ਮੇਰੇ ਮਾਂ ਪਿਓ ਹੈ ਨਹੀਂ, ਦਾਦੀ ਸੀ ਇੱਕ, ਪੌੜੀਆਂ ਥੱਲੇ ਆਪਣਾ ਜੀਵਨ ਬਸਰ ਕਰਦੀ ਪਈ ਸੀ। ਤੇ ਹੁਣ ਉਹਦੇ ਸਾਰੇ ਸਰੀਰ ਦੇ ਵਿੱਚੋਂ ਅਸੀਂ ਖੂਨ ਟੈਸਟ ਕਰਨ ਜੋਗਾ ਵੀ ਨਹੀਂ ਕੱਢ ਸਕਦੇ, ਉਹਦੀਆਂ ਜਿਹੜੀਆਂ ਖੂਨ ਦੀਆਂ ਨਾੜੀਆਂ ਨੇ ਇੰਨੀਆਂ ਬਲੋਕ ਹੋ ਗਈਆਂ ਨੇ। ਤਾਂ ਇਹ ਬੜਾ ਔਖਾ ਲੱਗ ਰਿਹਾ। ਤਾਂ ਦੇਸ਼ ਕਿੱਦਾਂ ਬਚਾਇਆ ਜਾ ਸਕਦਾ? ਭਗਤ ਪੂਰਨ ਸਿੰਘ ਜੀ ਨੇ ਗੁਰੂ ਨਾਨਕ ਦੇਵ ਦੇ ਉਪਦੇਸ਼ਾਂ ਨੂੰ ਆਪਣੇ ਦਿਲ 'ਚ ਵਸਾਇਆ ਔਰ ਉਹਨਾਂ ਨੇ ਲਿਖਿਆ ਹੋਇਆ ਕਿ ਦੇਸ਼ ਤਾਂ ਬਚੇਗਾ ਜੇ ਅਸੀਂ ਇਨਸਾਫ ਤੇ ਸੱਚ ਦਾ ਜੀਵਨ ਬਤੀਤ ਕਰਾਂਗੇ, ਕੋਈ ਕਿਸੇ ਦਾ ਹੱਕ ਨਹੀਂ ਮਾਰੇਗਾ ਔਰ ਪਿੰਡਾਂ ਦੀਆਂ ਬਣਾਈਆਂ ਹੋਈਆਂ ਹੱਥਾਂ ਦੀਆਂ ਚੀਜ਼ਾਂ ਵਰਤਾਂਗੇ, ਜਿਸ ਤਰ੍ਹਾਂ ਕੱਪੜਾ ਹੈ, ਜਿਸ ਤਰ੍ਹਾਂ ਜੁੱਤੇ ਨੇ, ਜੋ ਵੀ ਹੈ। ਜਿਵੇਂ ਪਹਿਲਾਂ ਲੱਕੜ ਦਾ ਕੰਮ ਵੀ ਸਾਰੇ ਪਿੰਡਾਂ 'ਚ ਹੋ ਜਾਂਦਾ ਸੀ, ਹਰ ਇੱਕ ਨੂੰ ਕਾਮੇ ਨੂੰ ਕੰਮ ਮਿਲਦਾ ਸੀ, ਲੁਹਾਰ ਨੂੰ ਵੀ ਕੰਮ ਮਿਲਦਾ ਸੀ। ਤਾਂ ਜੇ ਅਸੀਂ ਦੁਬਾਰਾ ਉਹ ਜੀਵਨ ਸ਼ੁਰੂ ਕਰਾਂਗੇ ਤਾਂ ਸਾਡਾ ਦੇਸ਼ ਬਚ ਸਕਦਾ ਹੈ। ਸਾਨੂੰ ਘਰੇਲੂ ਦਸਤਕਾਰੀ ਸ਼ੁਰੂ ਕਰਨੀ ਪਏਗੀ। ਮਹਾਤਮਾ ਗਾਂਧੀ ਔਰ ਉਹਨਾਂ ਦੇ ਚੇਲੇ ਸੁੰਦਰ ਲਾਲ ਬਹੁਗੁਣਾ ਜੀ ਹਰ ਬਰਸੀ 'ਤੇ ਸਾਡੇ ਕੋਲ ਆਉਂਦੇ ਸੀ ਔਰ ਉਹ ਇੰਨਾ ਸੋਹਣਾ ਚਰਖਾ ਕੱਤਦੇ ਸੀ, ਕੁਛ ਕਹਿਣ ਦੀ ਗੱਲ ਨਹੀਂ। ਤੋ ਇਸ ਕਰਕੇ ਇੰਨਾ ਬਰੀਕ ਸੂਤ ਹੁੰਦਾ ਸੀ। ਔਰ ਜਿਹੜੇ ਸਾਨੂੰ ਇਹੋ ਜਿਹੇ ਨੇ ਮੇਲੇ ਲਾਉਣੇ ਲਈ ਚਾਹੀਦੇ ਹੈ, ਤਰਿੰਜਣ ਵਰਗੇ ਮੇਲੇ ਲਾਉਣੇ ਚਾਹੀਦੇ ਹੈ, ਚਰਖਾ ਕੱਤਣ ਦੀ ਸਾਨੂੰ ਸ਼ੌਕ ਪੈਦਾ ਕਰਨਾ ਚਾਹੀਦਾ ਹੈ। ਔਰ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੀਆਂ ਚੀਜ਼ਾਂ ਬਣਾਈਆਂ ਜਾਣ, ਇਹਨਾਂ ਨੂੰ ਪ੍ਰੋਪਰ ਵੇਚਿਆ ਜਾਵੇ, ਵੇਚਣ ਦਾ ਪ੍ਰਬੰਧ ਕੀਤਾ ਜਾਵੇ। ਬਾਹਰਲੇ ਲੋਕ ਬੜੇ ਖੁਸ਼ ਹੁੰਦੇ ਆ ਸਾਡੀ ਕਲਾ ਵੇਖ ਕੇ, ਬਾਹਰਲੇ ਦੇਸ਼ ਵਾਲੇ ਖੁਸ਼ ਹੁੰਦੇ ਆ, ਪਰ ਸਾਡੇ 'ਚ ਕਮਜ਼ੋਰੀ ਹੈ ਕਿ ਅਸੀਂ ਆਪਣੀਆਂ ਚੀਜ਼ਾਂ ਦੀ ਪ੍ਰਚਾਰ ਨਹੀਂ ਕਰ ਸਕੇ। ਜਿਹੜੇ ਕਾਰਪੋਰੇਟ ਸਿਸਟਮ ਵਾਲੇ ਨੇ, ਉਹ ਆਪਣੀਆਂ ਚੀਜ਼ਾਂ ਦਾ, ਮਸ਼ੀਨਾਂ ਦਾ ਪ੍ਰਚਾਰ ਕਰ ਕਰਕੇ ਸਾਨੂੰ ਵਿਹਲਿਆਂ ਕਰ ਦਿੱਤਾ ਔਰ ਅਸੀਂ ਉਸ ਦਲਦਲ 'ਚ ਫਸ ਗਏ ਹਾਂ ਜਿੱਥੋਂ ਨਿਕਲਣਾ ਸੰਭਵ ਤਾਂ ਨਹੀਂ ਮੈਂ ਕਹਿੰਦੀ, ਪਰ ਮੁਸ਼ਕਲ ਜ਼ਰੂਰ ਹੈ। ਉਹਦੇ ਲਈ ਸਾਨੂੰ ਸਾਰਿਆਂ ਨੂੰ ਤਾਣ ਲਾਉਣਾ ਚਾਹੀਦਾ, ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਇਸ ਬੁਰਾਈਆਂ ਤੋਂ ਛੁਟਕਾਰਾ ਪਾ ਸਕੀਏ। ਸਾਡਾ ਜਿਹੜਾ ਪੰਜਾਬ ਦੇਸ਼ ਹੈ, ਮੁੜ ਕੇ ਰੰਗਲਾ ਪੰਜਾਬ ਬਣੇ, ਜਿੱਥੇ ਫੇਰ ਮੇਲੇ ਲੱਗਣ, ਫੇਰ ਛਿੰਝਾਂ ਹੋਣ, ਜਿੱਥੇ ਜਵਾਨ ਮੁੰਡੇ ਕੁੜੀਆਂ ਹੋਣ। ਅੱਜ ਕੱਲ੍ਹ ਕੁੜੀਆਂ ਮੁੰਡੇ ਪਤਲੇ ਪਤਲੇ ਬਣਨ ਦੀ ਕੋਸ਼ਿਸ਼ ਕਰਦੀਆਂ ਨੇ, ਸਿਹਤ ਦਾ ਕਿਸੇ ਨੂੰ ਫਿਕਰ ਨਹੀਂ, ਖੁਰਾਕ ਚੰਗੀ ਨਹੀਂ ਹੈਗੀ, ਜ਼ਹਿਰਾਂ ਦੀ ਖੇਤੀ ਹੋ ਰਹੀ ਹੈ। ਤੇ ਇਹ ਬਹੁਤ ਸਾਰੀਆਂ ਬੁਰਾਈਆਂ ਨੇ ਜਿਹੜੀਆਂ ਅਸੀਂ ਰਲ ਮਿਲ ਕੇ ਦੂਰ ਕਰਨੀਆਂ ਨੇ। ਤਾਂ ਸੰਗਤ ਨੂੰ ਬੇਨਤੀ ਹੈ ਕਿ ਪਿੰਗਲਵਾੜੇ ਤੋਂ ਜਿਹੜਾ ਅਸੀਂ ਸਾਹਿਤ ਛਾਪਦੇ ਹਾਂ, ਉਹ ਜ਼ਰੂਰ ਪੜ੍ਹਿਆ ਕਰੋ, ਉਹ ਪੜ੍ਹ ਕੇ ਉਹਨੂੰ ਅਮਲ 'ਚ ਲਿਆਉਣ ਦੀ ਕੋਸ਼ਿਸ਼ ਕਰੋ ਔਰ ਅਸੀਂ ਆਪਣੇ ਦੇਸ਼ ਨੂੰ ਸੋਹਣਾ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, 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 Pingalwara.